ਖੜਾ ਕੇ ਫਾਂਸੀ ਚਾਰਾਂ ਨੂੰ ਹੀ।
ਛੱਡੋ ਮਾਤਾ ਜੀ, ਪਰਿਵਾਰ ਇਹ ਗੱਲ ਚਾਹੁੰਦਾ ਵੀ ਜਿਹੜਾ ਇਹਨਾਂ ਦਾ ਗਰੋਹ ਹੈ ਉਹ ਪੂਰਾ ਗ੍ਰਿਫਤਾਰ ਹੋਣਾ ਚਾਹੀਦਾ। ਠੀਕ ਹੈ ਜੀ, ਜਾਂ ਤਾਂ ਇਹ ਗੱਲ ਹੋਵੇ ਜਾਂ ਵੀ ਜਿਹੜਾ ਆਪਾਂ ਨੂੰ ਪਤਾ ਵੀ ਉਹਦੇ ਡੈਡੀ ਨੂੰ ਬੁਲਾਓ,
ਇਹ ਇਹ ਕਿੱਥੇ ਨੇ ਆਪਣਾ ਆਪਣਾ ਬੁਲਾ। ਆ ਗੁੜੀਆ ਕਿੱਥੇ ਆ ਗੁੜੀਆ?
ਠੀਕ ਹੈ ਨਾ ਬਾਈ, ਆਪਾਂ ਨੂੰ ਪਤਾ ਚੱਲੇ ਵੀ ਕੀ ਹੋਣਾ ਚਾਹੀਦਾ।
ਠੀਕ ਹੈ ਭਾਈ, ਇਹ ਤਾਂ ਹੈ ਹੀ ਉਹਨਾਂ ਦੇ।
ਪੁੱਛਦਿਆਂ ਨੂੰ ਨਹੀਂ ਪੁੱਛਣਾ ਚਾਹੀਦਾ ਜੀ। ਜਿੰਨੀ ਮਾੜੀ ਘਟਨਾ ਤੁਹਾਡੇ ਨਾਲ ਵਾਪਰੀ ਹੈ, ਕਿਸੇ ਨਾਲ ਨਾ ਵਾਪਰੇ। ਕੀ
ਬਾਪੂ ਜੀ, ਤੁਹਾਡਾ ਬੇਟਾ ਗਿਆ, ਦੇਖੋ ਸਾਰਾ ਸ਼ਹਿਰ ਨੇ ਦੁੱਖ ਮਨਾਇਆ। ਕਿਵੇਂ ਤੁਸੀਂ ਕੀ ਮੰਗ ਕੀ ਹੈ ਤੁਹਾਨੂੰ, ਕਿਵੇਂ ਕੀ ਲੱਗਦਾ ਕੀ ਹੈ, ਪਰਦੇ ਪਿੱਛੇ ਹੈ ਕੀ?
ਮੇਰੀ ਮੰਗ ਇਹ ਹੈ ਜੀ ਵੀ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਵੇ, ਹੋਰ ਮੈਨੂੰ ਕੁਝ ਨਹੀਂ। ਕਿਸੇ ਨੂੰ ਨਿਰਦੋਸ਼ ਨੂੰ ਸਜ਼ਾ ਨਾ ਹੋਵੇ, ਦੋਸ਼ੀ ਕੋਈ ਬਖਸ਼ਿਆ ਨਾ ਜਾਵੇ।
ਤੁਹਾਡਾ ਜੀ ਦੁੱਖ ਸਮਝੇ ਸਾਰਾ, ਦੇਖੋ ਸਾਰੇ ਸਭ ਦੇ ਅੱਖਾਂ 'ਚ ਹੰਝੂ ਨੇ।
ਸਾਰਾ ਸ਼ਹਿਰ ਤੁਹਾਡੇ ਨਾਲ ਖੜਾ।
ਬਹੁਤ ਮਾੜੀ ਘਟਨਾ ਵਾਪਰੀ ਹੈ ਜੀ, ਭਵਿੱਖ 'ਚ ਮਾ ਐਸਾ ਕੁਛ ਨਾ ਵਾਪਰੇ। ਦੇਖੋ ਪੁੱਤ ਤੁਹਾਡਾ ਵੀ ਸੀ, ਸਾਡਾ ਛੋਟਾ ਭਾਈ ਸੀ। ਤੁਸੀਂ ਪ੍ਰਸ਼ਾਸਨ ਤੋਂ ਤੁਹਾਡੀ ਮੰਗ ਹੈ ਕੋਈ ਸਖਤੀ, ਕੋਈ ਕੋਈ ਪ੍ਰੈਸ਼ਰ ਤਾਂ ਨਹੀਂ ਪੈ ਰਿਹਾ, ਕੋਈ ਸਮਝੌਤੇ ਲਈ ਕੋਈ ਗੱਲਬਾਤ?
ਨਹੀਂ, ਪ੍ਰਸ਼ਾਸਨ ਐਨ ਸਹੀ ਕੰਮ ਕਰ ਰਿਹਾ ਜੀ ਇਸ ਟਾਈਮ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਸਾਥ ਦੇ ਰਹੇ ਨੇ ਪੂਰਾ।
ਅੱਜ ਕੀ ਕਹਿਣਾ ਚਾਹੋਗੇ ਕੈਂਡਲ ਮਾਰਚ ਦੇ ਵਿੱਚ?
ਦੇਖੋ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜੋ ਪਿੱਛੇ ਜੇ ਹੋਈ ਹੈ। ਸਾਡਾ ਨੌਜਵਾਨ ਭਰਾ, ਮੈਂ ਤਾਂ ਉਹਦੇ ਨਾਲ ਪਰਸਨਲੀ ਟੱਚ ਸੀਗਾ, ਮੇਰੇ ਘਰੇ ਆਉਂਦਾ ਸੀ, ਹਵਨ ਕਰਾਉਂਦਾ ਸੀ, ਪਰ ਜਦੋਂ ਪਤਾ ਲੱਗਿਆ ਹਰ ਇੱਕ ਨੌਜਵਾਨ ਦੇ ਅੱਖ ਦੇ ਵਿੱਚ ਹੰਝੂ ਸੀ, ਹਰ ਉਹ ਮਾਂ ਦੇ ਅੱਖ ਵਿੱਚ ਹੰਝੂ ਸੀਗਾ, ਕਿਉਂਕਿ ਜਿੱਥੇ ਅਸੀਂ ਸਾਰੇ ਜਾਣੇ ਪੂਜਾ ਕਰਨ ਜਾਂਦੇ ਹਾਂ ਉਸ ਮੰਦਿਰ ਵਿੱਚ ਸਨਾਤਨ ਦੇ ਨਾਲ ਨਾਲ ਇੱਕ ਇਨਸਾਨੀਅਤ ਵੀ ਸ਼ਰਮਨਾਕ ਹੋਈ ਹੈ। ਇਸ ਕਰਕੇ ਅਸੀਂ ਕੋਈ ਮੰਗ ਕਰਦੇ ਹਾਂ ਕਿ ਐਦਾਂ ਦੇ ਜਿਹੜੇ ਅ, ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਤੇ ਨੱਥ ਪਾਈ ਜਾਵੇ, ਤਾਂ ਕਿ ਐਦਾਂ ਦੇ ਦੁਬਾਰਾ ਚੀਜ਼ ਕੋਈ ਸੋਚੇ ਵੀ ਨਾ। ਜਿਹੜੀ ਵੀ ਬਣਦੀ ਸਜ਼ਾ ਹੋਵੇ, ਚਾਹੇ ਉਹ ਸ਼ਾਸਤਰੀ ਹੈ, ਚਾਹੇ ਉਹ ਕੋਈ ਵੀ ਹੈ, ਕਿਉਂਕਿ ਉਹ ਦੋ ਬੰਦਿਆਂ ਦਾ ਕੰਮ ਤਾਂ ਹੈ ਨਹੀਂ। ਇੱਕ ਦੋ ਵਿਅਕਤੀ ਪੰਜ ਫੁੱਟ ਗਿਆਰਾਂ ਇੰਚ ਦੇ ਮੁੰਡੇ ਨੂੰ ਤਾਂ ਵੱਢ ਨਹੀਂ ਸਕਦੇ ਜਿਸ ਹਿਸਾਬ ਨਾਲ ਉਹਨਾਂ ਨੇ ਕਤਲ ਕੀਤਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਇਹਦੇ ਪਿੱਛੇ ਜੋ ਵੀ ਗਿਰੋਹ ਹੈ ਉਹਦਾ ਇਨਕੁਆਇਰੀ ਕੀਤੀ ਜਾਵੇ, ਤੇ ਨਾਲ ਹੀ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿਉਂਕਿ ਉਸ ਮੁਹੱਲੇ ਦੇ ਵਿੱਚ ਜਿੰਨਾ ਕੁ ਸਾਨੂੰ ਪਤਾ ਲੱਗੇ ਹੈ ਕਿ ਉੱਥੇ ਚਾਰ ਬੱਚੇ ਹੋਰ ਗਾਇਬ ਨੇ, ਤੇ ਉਹਨਾਂ ਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਕਿ ਉਹਨਾਂ ਦੇ ਨਾਲ ਵੀ ਇਦਾਂ ਦੀ ਬਦਸਲੂਕੀ ਨਾਲ ਕਤਲ ਨਾ ਕੀਤਾ ਜਾਵੇ। ਅਸੀਂ ਅਪੀਲ ਕਰਦੇ ਸਾਰੇ ਇਸ
ਪੋਲੀਟੀਕਲ ਜੀ, ਉਹ ਤੋਂ ਹਟ ਕੇ।
ਉਹ ਕੈਂਡਲਾਂ ਲੈ ਲਓ।
ਤਾਂ ਪਿੱਛੇ ਕੀ ਬਚੂਗਾ? ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਇਸ ਕੇਸ ਦੇ ਵਿੱਚ ਜਿਹੜੇ ਵੀ ਇਨਵੋਲਵ ਨੇ ਤੇ ਉਹਨਾਂ ਦੇ ਜਿਹੜੇ ਵੀ ਸਹਿਯੋਗੀ ਨੇ, ਚਾਹੇ ਉਹ ਕੋਈ ਵੀ ਹੈਗਾ, ਜਿਵੇਂ ਹੁਣ ਗੁਪਤਾ ਜੀ ਨੇ, ਮੈਡਮ ਗੁਪਤਾ ਜੀ ਨੇ ਹੁਣੀ ਕਿਹਾ ਸੀ ਪ੍ਰੇਮ ਪੰਡਤ ਜੀ ਵਾਲੇ, ਜੋ ਵੀ ਉਹਦੇ ਨਾਲ ਇਨਵੋਲਵ ਹੈ ਉਹਨਾਂ ਨੂੰ ਵੀ ਨਾਲ ਇਨਵੋਲਵ ਕੀਤਾ ਜਾਵੇ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਹੋਣੀ ਚਾਹੀਦੀ ਹੈ, ਤਾਂ ਕਿ ਪਰਿਵਾਰ ਨੂੰ ਇਨਸਾਫ ਵੀ ਮਿਲੇ ਤੇ ਗਾਹਾਂ ਨੂੰ ਕੋਈ ਇਦਾਂ ਦੀ ਹਿੰਮਤ ਨਾ ਕਰ ਸਕੇ ਵੀ ਇਦਾਂ ਦਾ ਕੋਈ ਗੰਦਾ ਕੰਮ ਕੋਈ ਕਰਨ ਦੀ ਸੋਚੇ ਵੀ।
ਤੇ ਇਹ ਵੀ ਗੱਲ ਕਹਿਣਾ ਵੀ ਕੱਲਾ ਇਹ ਇਹ ਕੰਮ ਨਹੀਂ ਹੋਇਆ ਵੀ ਕਿੱਥੇ ਕੱਲੇ ਉਹ ਬੱਚੇ ਦੀ ਹੱਤਿਆ ਹੋਈ ਹੈ, ਉਹਦੇ ਨਾਲ ਨਾਲ ਸਨਾਤਨ ਧਰਮ ਦੀ ਵੀ ਹੱਤਿਆ ਕੀਤੀ ਗਈ ਹੈ। ਸਾਡੇ ਹਵਨ ਕੁੰਡ ਦੇ ਵਿੱਚ, ਜਿਹੜਾ ਕਿ ਅਤੀ ਅਸੀਂ ਪਵਿੱਤਰ ਮੰਨਦੇ ਹਾਂ, ਉੱਥੇ ਉਸ ਬੱਚੇ ਨੂੰ ਦਫਨਾ ਕੇ ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕਿ ਉਹਨੂੰ ਬਿਲਕੁਲ ਹੀ ਖਤਮ ਕਰ ਦਿੱਤਾ ਜਾਵੇ। ਸਮਾਂ ਉਹਨਾਂ ਨੂੰ ਨਹੀਂ ਲੱਗਿਆ ਮੇਰੇ ਸੋਚਣ ਦੇ ਮੁਤਾਬਕ, ਨਹੀਂ ਤਾਂ ਉਹ ਉੱਥੇ ਹੀ ਉਹਨੂੰ ਖਤਮ ਕਰ ਦਿੰਦੇ। ਸੋ ਮੈਂ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਮਾੜੀ ਘਟਨਾ। ਅਸੀਂ ਤਾਂ ਜਿਸ ਦਿਨ ਤੋਂ ਇਹ ਕੰਮ ਹੋਇਆ, ਉਸੇ ਦਿਨ ਤੋਂ ਪਰਿਵਾਰ ਦੇ ਨਾਲ ਸੰਘਰਸ਼ 'ਚ ਲੱਗੇ ਹੋਏ ਹਾਂ। ਪਹਿਲਾਂ ਸਾਰੇ ਉਹਨਾਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਲੱਭਿਆ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਦਵਾਈ ਹੈ ਚੱਕ ਕੇ ਇੱਥੇ ਥਾਣੇ 'ਚ ਉਹ ਉਹਨਾਂ ਤੇ ਪਰਚਾ ਹੋਇਆ, ਤੇ ਹੁਣ ਵੀ ਪਰਿਵਾਰ ਦੇ ਨਾਲ ਖੜੇ ਹਾਂ। ਕੱਲ੍ਹ ਵੀ ਅਸੀਂ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਜੋ ਵੀ ਸ਼ਰਧਾ ਸਮਾਨ ਸੀ, ਮਾਲੀ ਮਦਦ ਵੀ ਸਾਰੇ ਮੁਹੱਲੇ ਨੇ ਇਕੱਠੇ ਹੋ ਕੇ ਉਹ ਗਰੀਬ ਪਰਿਵਾਰ ਦੀ ਕੀਤੀ ਹੈ। ਔਰ ਹੋਰ ਵੀ ਮੈਂ ਸਾਰੇ ਇਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਟਾਈਮ ਉਹਨਾਂ ਨੂੰ ਜਿੱਥੇ ਉਹਦੇ ਬੱਚੇ ਦਾ ਦੁੱਖ ਹੈ, ਉਹਦੇ ਨਾਲ ਨਾਲ ਆਪਾਂ ਨੂੰ ਉਹਨਾਂ ਦੀ ਮਾਲੀ ਮਦਦ ਵੀ।
ਇਹ ਕੈਂਡਲ ਮਾਰਚ ਪ੍ਰੋਜੈਕਟ ਕਿੱਥੇ ਤੱਕ ਜਾਊਗਾ?
ਇਹ ਜੀ ਆਪਣਾ ਰੇਲਵੇ ਆਪ ਰੇਲਵੇ ਚੌਂਕ।
ਧੱਕਾ, ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ।
ਤੁਸੀਂ ਜੀ ਮੁੱਦਾ ਚੱਕਿਆ ਹੋਇਆ ਵੀ ਜਿੰਨੇ ਵੀ ਇੱਥੇ ਪ੍ਰਵਾਸੀ ਨੇ ਸਾਰਿਆਂ ਨੂੰ ਬਾਹਰ ਕੱਢਿਆ ਜਾਵੇ ਜਾਂ ਉਹਨਾਂ ਦੀ ਬਗੈਰ ਵੈਰੀਫਿਕੇਸ਼ਨ ਕੀਤੀ ਜਾਵੇ, ਕੀ ਤੁਹਾਨੂੰ ਸਹਿਯੋਗ ਮਿਲ ਰਿਹਾ?
ਸਾਨੂੰ ਬਹੁਤ ਭਰਵਾਂ ਸਹਿਯੋਗ ਮਿਲ ਰਿਹਾ ਹੈ ਸੰਗਤ ਵੱਲੋਂ, ਸਮਾਜ ਵੱਲੋਂ, ਸ਼ਹਿਰ ਵੱਲੋਂ, ਪੰਜਾਬ ਵੱਲੋਂ। ਇਹ ਇਕੱਲੀ ਡਿਸਟ੍ਰਿਕਟ ਆਪਣਾ ਡਿਵੀਜ਼ਨ ਦੇ ਵਿੱਚ ਆਪਣਾ ਧੂਰੀ ਚ ਨਹੀਂ, ਡਿਸਟ੍ਰਿਕਟ ਸੰਗਰੂਰ ਚ ਨਹੀਂ ਹੱਤਿਆ ਹੋਈ, ਔਰ ਵੱਖੋ ਵੱਖ ਥਾਵਾਂ ਤੇ ਵੀ ਹੋ ਰਹੀ ਹੈ। ਸਾਡੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਹੈ ਅਭੀ ਜਲਦੀ ਇਮੀਡੀਏਟ ਇਹਨਾਂ ਨੂੰ ਨੱਥ ਪਾਈ ਜਾਵੇ, ਨਕੇਲ ਪਾਈ ਜਾਵੇ। ਜੇ ਅਗਰ ਨਕੇਲ ਨਾ ਪਾਈ, ਇਹ ਢਿੱਲਾ ਛੱਡਿਆ, ਅਸੀਂ ਸੰਘਰਸ਼ ਨੂੰ ਤੇਜ਼ ਔਰ ਤਿੱਖਾ ਕਰਾਂਗੇ ਸੰਗਤ ਨੂੰ ਨਾਲ ਲੈ ਕੇ। ਠੀਕ ਹੈ ਜੀ।
ਮਾਤਾ ਜੀ ਇੱਥੇ ਗੀਤਾ ਭਵਨ ਦੇ ਪੰਡਤ ਦੇ ਉੱਪਰ ਐਲੀਗੇਸ਼ਨ ਲਗਾ ਕੇ ਗਏ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਇੱਕ ਮੰਦਰ ਦੇ ਕਰਤਾ ਧਰਤਾ ਹੋ।
ਜੈ ਸ਼੍ਰੀ ਰਾਮ। ਸਭ ਨਾਲੋਂ ਪਹਿਲਾਂ ਤਾਂ ਅਸੀਂ ਇਹੀ ਗੱਲ ਕਹਾਂਗੇ ਕਿ ਜੋ ਇਹ ਸ਼ਹਿਰ ਦੇ ਵਿੱਚ ਘਟਨਾ ਵਾਪਰੀ ਹੈ, ਇਹ ਬਹੁਤ ਹੀ ਸ਼ਰਮਨਾਕ ਤੇ ਦਰਦਨਾਕ ਘਟਨਾ ਹੈ, ਕਿਉਂਕਿ ਇਹ ਮੰਦਰ ਇੱਕ ਐਸੇ ਸਥਾਨ ਨੇ ਜਿਸ ਜਗ੍ਹਾ ਤੇ ਹਰ ਬੰਦਾ ਆਪਣੀ ਇੱਛਾ ਪੂਰੀ ਕਰਨ ਵਾਸਤੇ, ਆਪਣੀ ਮੰਗ ਪੂਰੀ ਕਰਨ ਵਾਸਤੇ, ਭਗਵਾਨ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਹੈ। ਅਗਰ ਉਸ ਜਗ੍ਹਾ ਤੇ ਵੀ ਜਾ ਕੇ ਇਹ ਕੁਝ ਹੋਊਗਾ ਤਾਂ ਇਹ ਮੰਦਰਾਂ ਦੇ ਵਿੱਚ ਕੌਣ ਜਾਊਗਾ? ਤਾਂ ਅਸੀਂ ਇਹੀ ਗੱਲ ਕਹਾਂਗੇ ਵੀ ਜੋ ਅੱਜ ਇਸ ਪਰਿਵਾਰ ਨਾਲ ਇਹ ਘਟਨਾ ਵਾਪਰੀ ਹੈ, ਇਸ ਤੋਂ ਅੱਗੇ ਕਿਸੇ ਹੋਰ ਪਰਿਵਾਰ ਨਾਲ ਐਸਾ ਨਾ ਹੋਏ। ਤਾਂ ਇਸ ਵਾਸਤੇ ਜੋ ਵੀ ਸਰਕਾਰ ਸਖਤ ਤੋਂ ਸਖਤ ਕਦਮ ਚੱਕੇ ਤਾਂ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲ ਸਕੇ ਤੇ ਉਸ ਤੋਂ ਬਾਅਦ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪੰਡਤ, ਕੋਈ ਬ੍ਰਾਹਮਣ, ਕੋਈ ਵੀ ਇਸ ਤਰ੍ਹਾਂ ਦਾ ਐਸਾ ਦੁਬਾਰਾ ਕਰਨ ਦੀ ਸੋਚੇ ਵੀ ਨਾ, ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ। ਇਹ ਇਕੱਲੀ ਕੋਈ ਇੱਕ ਮੰਦਰ ਦੀ ਗੱਲ ਨਹੀਂ ਹੈ। ਸੋਨੂੰ ਹੁਣ ਦੱਸਿਆ ਇਹਨਾਂ ਨੇ ਕਿ ਗੀਤਾ ਭਵਨ ਮੰਦਿਰ ਦੇ ਵਿੱਚ, ਉਸ ਦੇ ਵਿੱਚ ਵੀ ਇਹ ਭੈਣ ਜੀ ਪ੍ਰਧਾਨ ਨੇ, ਇਹਨਾਂ ਦਾ ਵੀ ਬਹੁਤ ਜ਼ਿਆਦਾ ਟਾਈਮ ਤੋਂ ਰੋਸ ਚੱਲ ਰਿਹਾ ਹੈ, ਬਹੁਤ ਇਹਨਾਂ ਦੇ ਉੱਪਰ ਵੀ ਕੇਸ ਕਰਤਾ ਹੈ, ਉਹਨਾਂ ਦੇ ਵਿੱਚ ਵੀ ਸ਼ਾਸਤਰੀ ਜੀ, ਅਸ਼ੋਕ ਸ਼ਾਸਤਰੀ ਜੀ ਹੀ ਮੇਨ ਇਨਵੋਲਵ ਨੇ। ਅਸੀਂ ਤਾਂ ਬਸ ਇਹੀ ਗੱਲ ਕਹਾਂਗੇ ਕਿ ਇਹ ਜੋ ਕੁਝ ਹੋ ਰਿਹਾ ਹੈ, ਇਸ ਸਿਸਟਮ ਤੇ ਲਗਾਮ ਲੱਗਣੀ ਚਾਹੀਦੀ ਹੈ, ਸੀਬੀਆਈ ਦੀ ਜਾਂਚ ਹੋਵੇ, ਕਿਉਂਕਿ ਸੀਐਮ ਸਿਟੀ ਹੈ, ਅਗਰ ਇਸ ਜਗ੍ਹਾ ਤੇ ਵੀ ਇੰਨਾ ਇੰਨਾ ਕੁਝ ਹੋਊਗਾ ਫਿਰ ਇਸ ਜਗ੍ਹਾ ਤੇ ਲੋਕਾਂ ਦਾ ਵਿਸ਼ਵਾਸ ਕਿਵੇਂ ਬਣੂ।
ਇਸ ਮੁੱਦੇ ਦੇ ਨਾਲ ਨਾਲ ਇੱਕ ਮੁੱਦਾ ਹੋਰ ਉੱਠਦਾ ਨਜ਼ਰ ਆ ਰਿਹਾ ਕਿ ਜਿਵੇਂ ਗੀਤਾ ਮੰਦਿਰ ਦੇ ਪ੍ਰਧਾਨ ਨੇ ਐਲੀਗੇਸ਼ਨ ਲਗਾਇਆ ਕਿ ਅਸ਼ੋਕ ਸ਼ਾਸਤਰੀ ਤੇ ਗੀਤਾ ਭਵਨ ਦੇ ਵਿੱਚ ਇਨਵੋਲਵਮੈਂਟ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਧਰਮ ਸਾਰੇ ਇੱਕੋ ਜਿਹੇ ਹੁੰਦੇ ਨੇ। ਆਪਾਂ ਤੜਕੇ ਉੱਠ ਕੇ ਪਹਿਲਾਂ ਇਹੀ ਕਹਿੰਦੇ ਆ, ਜਿਹੜਾ ਕੋਈ ਗੁਰਦੁਆਰਾ ਜਾਂਦਾ ਗੁਰਦੁਆਰੇ ਨੂੰ ਮੰਨਦਾ, ਜਿਹੜਾ ਕੋਈ ਹਿੰਦੂ ਧਰਮ ਨੂੰ ਮੰਨਦਾ ਹਿੰਦੂ ਧਰਮ ਨੂੰ ਜਾਂਦਾ। ਤੜਕੇ ਆਪਾਂ ਇਹੀ ਜਾਂਦੇ ਉੱਠ ਕੇ ਵੀ ਪਹਿਲਾਂ ਆਪਾਂ ਆਪਦੀ ਸ਼ਰਧਾ ਪੂਰੀ ਕਰੀਏ, ਭਗਵਾਨ ਦੇ ਦਰਸ਼ਨ ਕਰੀਏ। ਇਹ ਬਹੁਤ ਜਿਹੜੀ ਘਟਨਾ ਵਾਪਰੀ ਹੈ, ਬਹੁਤ ਸਾਡੇ ਸ਼ਹਿਰ ਦੇ ਵਿੱਚ ਬਹੁਤ ਗਲਤ ਘਟਨਾ ਵਾਪਰੀ ਗਈ ਹੈ। ਜਦੋਂ ਦਾ ਕੱਲ੍ਹ ਦਾ ਉਹ ਸੁਣਿਆ, ਸਭ ਦਾ ਖੂਨ ਦਾ ਪਾਣੀ ਬਣ ਚੁੱਕਿਆ ਸ਼ਹਿਰ ਦਾ। ਬਹੁਤ ਕਿਸੇ ਵੋਟਾਂ ਦੀ ਇਹਦੇ ਵਿੱਚ ਕੋਈ ਗੱਲ ਨਹੀਂ, ਕੋਈ ਉਹ ਨਹੀਂ ਵੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਉਹ ਬੰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਖੜਕੇ ਚੌਂਕ ਦੇ ਵਿੱਚ ਗੋਲੀ ਮਾਰਨੀ ਚਾਹੀਦੀ ਹੈ ਇਸ ਟਾਈਮ ਦੇ ਵਿੱਚ। ਇਹਨਾਂ ਦੇ ਕਾਲਜੇ ਠੰਡ ਬੇਟੀ ਦੇ, ਇਹਨਾਂ ਦੇ ਪਰਿਵਾਰ ਦੇ ਫੇਰ ਪਾਈ ਜਾਂਦੇ। ਇੱਕ ਕੱਲਾ ਕੱਲਾ ਘਰ ਦਾ ਚਿਰਾਗ ਹੋਵੇ, ਉਹ ਅਗਲੇ ਦੇ ਬੁਝਾ ਦਿੱਤਾ ਉਹ। ਅਸੀਂ ਇਹਨਾਂ ਦੇ ਜਦੋਂ ਸਾਨੂੰ ਆਵਾਜ਼ ਮਾਰਨਗੇ, ਅਸੀਂ ਇਹਨਾਂ ਦੇ ਨਾਲ ਦਿਨ ਰਾਤ ਜਿੱਥੇ ਸਾਨੂੰ ਬੁਲਾਉਣਗੇ ਅਸੀਂ ਨਾਲ ਤੁਰਾਂਗੇ।
ਪ੍ਰਧਾਨ ਜੀ, ਲੋਕਾਂ ਦੀ ਮੰਗ ਇਹ ਵੀ ਉੱਠਦੀ ਹੈ ਕਿ ਆਹ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਇਹਦਾ ਕੋਈ ਵੀ ਕੈਂਡੀਡੇਟ ਆਏਗਾ ਤਾਂ ਉਹਦਾ ਬਾਈਕਾਟ ਕੀਤਾ ਜਾਵੇਗਾ, ਕੀ ਤੁਸੀਂ ਇਸ ਚੀਜ਼ ਨਾਲ ਸਮਰਥਨ ਕਰਦੇ ਹੋ?
ਇਹ ਬਾਈਕਾਟ ਦੇਖੋ ਜੀ, ਜੇ ਕੋਈ ਲੀਡਰ ਦੀ ਕੋਈ ਸਪੋਰਟ ਹੈ, ਹੋ ਸਕਦਾ ਬਾਈਕਾਟ ਕਰਨਾ ਚਾਹੀਦਾ। ਜੇ ਕੋਈ ਸਪੋਰਟ ਕਰਦਾ ਅੰਦਰ ਖਾਤੇ ਬਿਲਕੁਲ ਕਰਨਾ ਚਾਹੀਦਾ। ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਅਸੀਂ ਦੇਖੇ ਨੇ, ਜਿਹਨੇ ਦੇਖੇ ਨੇ ਤਾਂ ਹੀ, ਜੇ ਕੋਈ ਗੱਲ ਮਾੜੀ ਮੋਟੀ ਹੁੰਦੀ ਹੈ ਤਾਂ ਹੀ ਮੂੰਹ ਚੋਂ ਨਿਕਲਦੀ ਹੈ, ਬਿਲਕੁਲ ਹੋਣਾ ਚਾਹੀਦਾ, ਠੀਕ ਹੈ ਨਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਅਸੀਂ ਤਨੋਂ ਮਨੋਂ ਧਨੋਂ ਇਹ ਬੀਬੀਆਂ ਇਸਤਰੀਆਂ ਦਾ ਸਾਨੂੰ ਬਹੁਤ ਦੁੱਖ ਝੱਲਣਾ ਬਹੁਤ ਔਖਾ ਹੋਇਆ ਪਿਆ। ਅਸੀਂ ਇਹਨਾਂ ਦੇ ਨਾਲ ਇਹ ਇਨਸਾਫ ਮਿਲੇ।
ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ, ਸਿੱਧਾ ਉਹਨਾਂ ਨੂੰ ਰੱਖਿਆ ਜਾ ਰਿਹਾ, ਉਹਨਾਂ ਦਾ ਕੋਈ ਕਿਸ ਦਾ ਕ੍ਰਿਮੀਨਲ ਰਿਪੋਰਟ ਹੁੰਦਾ ਵੀ ਇਹਨੂੰ ਕਿਵੇਂ ਦੇਖਦੇ ਹੋ? ਬਾਕੀ ਇਹ ਕੋਈ ਕਾਨੂੰਨ ਬਣਨਾ ਚਾਹੀਦਾ,
ਕਾਨੂੰਨ ਵੀ ਬਣੇ ਜੀ। ਇਹਦੀ ਜ਼ਿੰਮੇਵਾਰੀ ਜਿਹੜੇ ਮੰਦਰਾਂ ਦੇ ਪ੍ਰਧਾਨ ਨੇ, ਜਿਹੜੀ ਕੋਈ ਧਰਮਸ਼ਾਲਾ ਜਾਂ ਮੰਦਿਰ 'ਚ ਕੋਈ ਪੰਡਤ ਰੱਖਦਾ, ਜਿਹੜਾ ਉਸ ਧਰਮਸ਼ਾਲਾ ਮੰਦਿਰ ਦਾ ਪ੍ਰਧਾਨ ਹੈ, ਇਹ ਉਹਦੀ ਜ਼ਿੰਮੇਵਾਰੀ ਬਣਦੀ ਹੈ। ਜਦੋਂ ਮਕਾਨ ਮਾਲਕ ਕਿਰਾਏਦਾਰ ਨੂੰ ਰੱਖਦਾ, ਉਹ ਮਕਾਨ ਮਾਲਕ ਦੀ ਜ਼ਿੰਮੇਵਾਰੀ ਹੁੰਦੀ ਹੈ। ਜੇ ਕੋਈ ਪ੍ਰਵਾਸੀ ਪੰਡਤ ਨੂੰ ਰੱਖਦਾ, ਉਹਦੀ ਇਨਕੁਆਇਰੀ ਕਰਨ ਦੀ ਜ਼ਿੰਮੇਵਾਰੀ ਉਹ ਮੰਦਿਰ ਦੇ ਪ੍ਰਧਾਨ ਦੀ ਜਾਂ ਚੇਅਰਮੈਨ ਦੀ ਬਣਦੀ ਹੈ, ਉਹ ਇਨਕੁਆਇਰੀ ਕਰੇ। ਇਹ ਨਾ ਹੋਵੇ ਵੀ ਉਹ ਆਪਣਾ, ਆਪਾਂ ਨੂੰ ਪਤਾ ਵੀ ਇਹੋ ਜਿਹੇ ਪੂਜਾ ਪਾਠ ਦੇ ਵਿੱਚ ਉਹ ਆਪਣਾ ਕੋਈ ਨਰਬਲੀਆ ਜਾਂ ਲੋਕਾਂ ਨੂੰ ਗੁੰਮਰਾਹ ਕਰੀ ਜਾਵੇ, ਲੋਕਾਂ ਤੋਂ ਪੈਸੇ ਲੁੱਟੀ ਜਾਵੇ। ਇਹ ਚੀਜ਼ਾਂ ਵੀ ਆਪਾਂ ਦੇਖਦੇ ਹਾਂ, ਇਹ ਚੀਜ਼ਾਂ ਤੋਂ ਵੀ ਆਪਾਂ ਨੂੰ ਇਹਤੇ ਵੀ ਇਨਕੁਆਇਰੀ ਕਰਨ ਦੀ ਲੋੜ ਹੈ।
ਤੁਹਾਨੂੰ ਲੱਗਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ?
ਪਹੁੰਚੇ ਨੇ ਸਾਡੇ ਵਿੱਚ ਤੇ ਸੰਗਰੂਰ ਤੋਂ ਆਜ਼ਾਦ ਉਮੀਦਵਾਰ। ਹਾਂਜੀ, ਕੀ ਕਹੋਗੇ ਤੁਸੀਂ?
ਬਹੁਤ ਮਾੜੀ ਗੱਲ ਹੋਈ ਹੈ ਜੀ, ਜਿਵੇਂ ਦੱਸਿਆ ਕਿ ਕਿੱਡਾ ਅਨਰਥ ਹੋਇਆ, ਇੱਕ ਨੌਜਵਾਨ ਦਾ ਕਤਲ ਹੋ ਜਾਣਾ ਔਰ ਤੁਸੀਂ ਸ਼ਹਿਰ ਦੇ ਪਤਵੰਤੇ ਦੇਖ ਰਹੇ ਹੋ ਕਿੰਨੇ ਲੋਕ ਉਸ ਪਰਿਵਾਰ ਦੇ ਨਾਲ ਨੇ ਔਰ ਇਹਦਾ ਇਨਸਾਫ ਹੋਣਾ ਚਾਹੀਦਾ। ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਹੈ, ਨੁਮਾਇੰਦੇ ਖੜੇ ਨੇ ਸਰਕਾਰ ਦੇ।
ਕੀ ਤੁਹਾਨੂੰ ਲੱਗਦਾ ਨਹੀਂ ਹੈਗਾ ਜੀ, ਪਹਿਲਾਂ ਜਿਵੇਂ ਪੁਲਿਸ ਨੇ ਕਿਹਾ ਸੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ, ਇੱਕ ਕਿਰਾਏਦਾਰ ਵੀ ਆਪਾਂ ਰੱਖਦੇ ਹਾਂ, ਬਟ ਫਿਰ ਇਹ ਕੀ ਹੋ ਰਿਹਾ ਹੈ?
ਨਹੀਂ, ਵੈਸੇ ਤਾਂ ਇਹ ਹਰ ਨਾਗਰਿਕ ਦੀ ਮੈਂ ਜਾਤੀ ਤੌਰ ਤੇ ਜ਼ਿੰਮੇਵਾਰੀ ਬਣਦੀ ਵੀ ਕੋਈ ਵੀ ਕਿਸੇ ਨੂੰ ਕੋਈ ਕਿਰਾਏਦਾਰ ਰੱਖਦਾ, ਚਾਹੇ ਉਹ ਦੁਕਾਨ ਦਾ, ਚਾਹੇ ਕਿਸੇ ਆਫਿਸ ਦਾ, ਚਾਹੇ ਉਹ ਮਾਲਕ ਮਕਾਨ ਨੇ, ਵੀ ਉਹਦੀ ਵੈਰੀਫਿਕੇਸ਼ਨ ਤਾਂ ਜ਼ਰੂਰ ਪੁਲਿਸ ਦੇ ਰਿਕਾਰਡ 'ਚ ਦਾਖਲ ਕਰਾਉਣੀ ਚਾਹੀਦੀ ਹੈ। ਜ਼ਰੂਰੀ ਹੱਕ ਬਣਦਾ, ਕ੍ਰਾਈਮ ਘਟਦਾ ਇਹਦੇ ਨਾਲ, ਪਤਾ ਲੱਗਦਾ ਜੇ ਕੋਈ ਕ੍ਰਾਈਮ ਕਰਦਾ ਵੀ ਹੈ ਵੀ ਇਹ ਕੌਣ ਬੰਦੇ ਨੇ।
ਕੀ ਇਹ ਆਪਣੇ ਤੱਕ ਹੀ ਸੀਮਿਤ ਹੈ ਜਾਂ ਪ੍ਰਵਾਸੀਆਂ ਲਈ ਵੀ ਹੈ?
ਨਹੀਂ, ਸਾਰੇ ਨਹੀਂ, ਇਹ ਤਾਂ ਸਾਰਿਆਂ ਤੇ ਲਾਗੂ ਹੋਣਾ ਚਾਹੀਦਾ।
ਪੁੱਛ ਨਹੀਂ ਰਿਹਾ।
ਹਰ ਬੰਦੇ ਦੀ।
ਵੈਸੇ ਪ੍ਰਵਾਸੀਆਂ ਨੂੰ ਕੋਈ ਪੁੱਛ ਨਹੀਂ ਰਿਹਾ ਉਰੇ।
ਨਹੀਂ, ਬਹੁਤ ਮਾੜੀ ਗੱਲ ਹੈ। ਵੈਸੇ ਤਾਂ ਹੁਣ ਸਾਰੇ ਪੰਜਾਬ ਨੂੰ ਪਤਾ ਹੈ, ਸਤਾਨਵੇਂ ਲੱਖ ਦੇ ਕਰੀਬ ਪੰਜਾਬ ਦੇ ਵਿੱਚ ਇਸ ਵੇਲੇ ਪ੍ਰਵਾਸੀ ਜਿਹੜਾ ਉਹ ਰਹਿ ਰਿਹਾ। ਵੀ ਇਹ ਕੀ ਚਾਲ ਹੈ ਜਾਂ ਇਹਦੇ ਪਿੱਛੇ ਕੀ ਸਿਆਸਤ ਹੈ ਜਾਂ ਕੀ ਇਹ ਸਰਕਾਰਾਂ ਵੱਧ ਜਾਣਦੀਆਂ ਨੇ ਇਹਦੇ ਵਿੱਚ, ਪਰ ਇਹਨਾਂ ਦੀ ਸ਼ਨਾਖਤ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ, ਪਤਾ ਲੱਗਣਾ ਚਾਹੀਦਾ। ਕੋਈ ਵੀ ਕ੍ਰਾਈਮ ਕਰੇ ਬਚ ਕੇ ਨਾ ਜਾਵੇ ਕੋਈ ਵੀ ਬੰਦਾ ਕਿਸੇ।
ਦੇਖੋ, ਮੈਂ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੀਬੀਆਈ ਜਾਂਚ ਦੀ ਮੰਗ ਕਰਦੇ ਹਾਂ। ਜੋ ਵੀ ਇਸ ਮੈਟਰ ਦੇ ਵਿੱਚ ਇਨਵੋਲਵ ਨੇ, ਉਹਨਾਂ ਸਾਰਿਆਂ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ।